ਲੁਧਿਆਣਾ ਦੇ ਤਾਜਪੁਰ ਰੋਡ ਤੇ ਮੌਜੂਦ ਹਾਂ, ਜਿੱਥੇ ਲੋਕ ਸੜਕਾਂ ਦੀ ਖਸਤਾ ਹਾਲਤ ਨੂੰ ਲੈ ਕੇ ਕਾਫੀ ਪਰੇਸ਼ਾਨ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ, ਇੱਥੇ ਦੇ ਕੁਝ ਮਾਰਕੀਟ ਦੇ ਲੋਕ ਨੇ, ਗੱਲਬਾਤ ਕਰ ਲੈਂਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਅਸ਼ਵਨੀ ਪੁਰੀ।
ਕਿਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ? ਕਿਉਂਕਿ ਜਿਹੜੀ ਤਾਜਪੁਰ ਹੈ, ਜਿਹੜਾ ਮੇਨ ਇਹ ਚੁੰਗੀ ਦਾ ਏਰੀਆ ਪੈਂਦਾ ਤੁਹਾਡਾ, ਤੇ ਇੱਥੇ ਜਿਹੜੀ ਕਾਫੀ ਖਸਤਾ ਹਾਲਤ।
ਇੰਨੀ ਕੁ ਖਸਤਾ ਹਾਲਤ ਹੈ ਜੀ, ਚੁੰਗੀ ਤੋਂ ਲੈ ਕੇ ਹੁੰਦਲ ਚੌਂਕ ਤੱਕ ਦਿਨ ਦੇ ਵਿੱਚ ਘੱਟੋ ਘੱਟ ਕੁਛ ਨਹੀਂ 5 ਤੋਂ ਲੈ ਕੇ 10 ਗੱਡੀਆਂ ਪਲਟੀ ਖਾਈ ਜਾਂਦੀਆਂ, ਚਾਹੇ ਈ ਰਿਕਸ਼ਾ ਵਾ, ਚਾਹੇ ਕੋਈ ਮੋਟਰਸਾਈਕਲ ਵਾਲਾ ਹੈ। ਇਹਦੇ 'ਚ ਆ ਕੇ ਉਹਨਾਂ ਬੰਦਿਆਂ ਨੂੰ ਚੋਟਾਂ ਵੀ ਬਹੁਤ ਲੱਗਦੀਆਂ, ਪਰੇਸ਼ਾਨ ਬਹੁਤ ਹੁੰਦੇ ਆ। ਉਸ ਤੋਂ ਇਲਾਵਾ ਸਾਈਡਾਂ ਦੇ ਮੁਹੱਲਿਆਂ 'ਚ ਡਾਈਂਗਾਂ ਨੇ, ਉਹਨਾਂ ਦੀ ਕਾਲਸ ਉੜ ਉੜ ਕੇ ਅੱਖਾਂ 'ਚ ਪੈਂਦੀ ਹੈ, ਕੁਛ ਉਹਦਾ ਪ੍ਰਭਾਵ ਹੈ ਵੀ ਲੋਕਾਂ ਦੀਆਂ ਅੱਖਾਂ ਵੀ ਕਮਜ਼ੋਰ ਹੋਈ ਜਾ ਰਹੀਆਂ ਨੇ, ਪਰੇਸ਼ਾਨੀ ਵੱਧ ਤੋਂ ਵੱਧ ਹੋ ਰਹੀ ਹੈ। ਪ੍ਰਸ਼ਾਸਨ ਨੂੰ ਅਪੀਲ ਕਈ ਵਾਰ ਕੀਤੀ ਗਈ ਡਾਈਂਗਾਂ ਵਾਸਤੇ ਵੀ, ਪਰ ਕਿਸੇ ਨੇ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ। ਰੋਡ ਵਾਸਤੇ ਵੀ ਐਮਐਲਏ ਸਾਹਿਬ ਨੂੰ ਗੱਲ ਕੀਤੀ ਸੀ, ਮੀਟਿੰਗ ਕੀਤੀ ਹੋਈ ਉਹਨਾਂ ਨਾਲ, ਉਹਨਾਂ ਨੇ ਵੀ ਇਹੀ ਕਿਹਾ ਵੀ 3 ਮਹੀਨੇ ਦੇ ਅੰਦਰ ਅੰਦਰ ਇਹਦਾ ਹੱਲ ਅਸੀਂ ਕਰਾਂਗੇ। ਅੱਜ 3 ਸਾਲ ਹੋ ਚੱਲੇ ਆ, ਪਰ ਉਹਨਾਂ ਕੋਈ ਇਸ ਬਾਰੇ ਕੋਈ ਸੋਚਿਆ ਹੀ ਨਹੀਂ ਹੈਗਾ, ਪਬਲਿਕ ਬਾਰੇ ਖਾਸ ਕਰ।
ਇਹ ਜਿਹੜੀ ਸੜਕ ਹੈ, ਇਹ ਵਿੱਚੋਂ ਵਿੱਚੋਂ ਕਿਤੇ ਕਿਤੇ ਬਣੀ ਹੋਈ ਵੀ ਨਜ਼ਰ ਆਉਂਦੀ ਹੈ, ਤੇ ਇਹ ਕਿੰਨੇ ਕੁ ਸਾਲ ਹੋ ਗਏ ਜਿਹੜੀ ਇਹ ਸੜਕ ਬਣੀ ਨਹੀਂ ਜਾਂ ਇਹ ਸੜਕ ਦਾ ਸੁਧਾਰ ਨਹੀਂ ਹੈਗਾ? ਕਿਉਂਕਿ ਕਾਫੀ ਐਕਸੀਡੈਂਟ ਦੇਖਣ ਨੂੰ ਮਿਲਦੇ ਨੇ, ਕਈ ਲੋਕਾਂ ਦੀਆਂ ਜਾਨਾਂ ਵੀ ਜਾਂਦੀਆਂ ਨੇ। ਕਿੰਨਾ ਕੁ ਸਮਾਂ ਹੋ ਗਿਆ ਜੀ ਇਹ ਸੜਕ ਬਣਾਈ?
ਘੱਟੋ ਘੱਟ 13 ਸਾਲ ਤੋਂ 14 ਸਾਲ ਹੋ ਗਏ ਨੇ ਬਣੇ ਨੂੰ। ਉਸ ਤੋਂ ਬਾਅਦ ਨਾ ਕਦੀ ਰਿਪੇਅਰ ਹੋਈ। ਕਮ ਸੇ ਕਮ ਰਿਪੇਅਰ ਹੋ ਜਾਂਦੀ ਤੇ ਕੁਛ ਮਤਲਬ ਹਾਦਸੇ ਘੱਟ ਜਾਂਦੇ। ਨਾ ਰਿਪੇਅਰ ਹੋਈ ਹੈ ਤੇ ਨਾ ਹੀ ਇਹ ਬਣੀ ਹੈਗੀ ਹੈ। ਹਾਦਸੇ ਬਹੁਤ ਹੋ ਜਾਂਦੇ ਆ, ਲੋਕ ਪਰੇਸ਼ਾਨ ਹੈ।
ਇਹ Aam Aadmi ਪਾਰਟੀ ਦੀ ਵੀ ਸਰਕਾਰ ਚੱਲ ਰਹੀ ਹੈ, ਤੇ ਉਹਨਾਂ ਨੂੰ ਤੁਸੀਂ ਕਦੀ ਅਪੀਲ ਨਹੀਂ ਕੀਤੀ ਵੀ ਇਸ ਚੀਜ਼ ਦੀ ਵੀ ਸਾਡੇ ਜਿਹੜੀਆਂ ਦੁਕਾਨਾਂ ਨੂੰ ਵੀ ਨੁਕਸਾਨ ਹੁੰਦਾ? ਕਿਉਂਕਿ ਦੇਖਦੇ ਹਾਂ ਕਿ ਇੱਥੇ ਇਹ ਸੜਕਾਂ ਟੁੱਟੀਆਂ ਕਰਕੇ ਜਿਹੜਾ ਕਾਫੀ ਮਿੱਟੀ ਧੂੜ ਉੱਡਦੀ ਹੈ, ਕਿਉਂਕਿ ਕਈਆਂ ਦੁਕਾਨਾਂ ਦੇ ਜਿਹੜੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ, ਕਿਉਂਕਿ ਜਦੋਂ ਗੱਡੀ ਨਿਕਲਦੀ ਆ, ਪੱਥਰ ਉੱਡ ਕੇ ਡਿੱਗਦਾ, ਤਾਂ ਜਿਹੜੀ ਦੁਕਾਨ ਦੇ ਸ਼ੀਸ਼ੇ ਵੀ ਟੁੱਟ ਜਾਂਦੇ ਨੇ। ਤਾਂ ਕੀ ਕੋਈ ਸਰਕਾਰਾਂ ਕੋਈ ਦੇਖਦੀਆਂ ਨਹੀਂ ਜਿਹੜੀਆਂ?
ਸਰਕਾਰ ਇਸ ਗੱਲ ਦਾ ਕੋਈ ਧਿਆਨ ਹੀ ਨਹੀਂ ਸਰਕਾਰ ਦਾ। ਬੜੀ ਵਾਰੀ ਕੰਪਲੇਂਟਾਂ ਕੀਤੀਆਂ ਗਈਆਂ, ਰਿਟਨ ਵੀ ਦਿੱਤੇ ਗਏ ਐਮਐਲਏ ਸਾਹਿਬ ਵਗੈਰਾ ਨੂੰ ਵੀ ਇੱਥੇ ਕਈ ਦੁਕਾਨਾਂ ਦੇ ਸ਼ੀਸ਼ੇ ਇੱਕ ਵਾਰੀ ਨਹੀਂ, ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਟੁੱਟ ਗਏ। ਘੱਟੋ ਘੱਟ ਸ਼ੀਸ਼ਾ ਇੱਕ ਵਾਰ ਇੱਕ ਸ਼ੀਸ਼ਾ ਦਾ 20-20, 25-25 ਹਜ਼ਾਰ ਦਾ ਸ਼ੀਸ਼ਾ, ਉਹਦੇ ਨਾਲ ਆਣ ਕੇ ਜਿਹੜਾ ਰਾਹਗੀਰ ਜਾ ਰਿਹਾ ਉਸ ਦੇ ਵੀ ਚੋਟ ਲੱਗੀ, ਤਾਂ ਵੀ ਕੋਈ ਧਿਆਨ ਨਹੀਂ ਦੇ ਰਿਹਾ ਕਿਸੇ ਕਿਸਮ ਦਾ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰਾਂ ਨੂੰ?
ਅਪੀਲ ਇਹੀ ਹੈ ਸਰਕਾਰ ਅੱਗੇ ਵੀ ਮਤਲਬ ਇਸ ਰੋਡ ਦਾ ਸੁਧਾਰ ਕੀਤਾ ਜਾਵੇ। ਰੋਡ ਦਾ ਸੁਧਾਰ ਹੋਵੇਗਾ, ਪਬਲਿਕ ਸੁਧਾਰ ਹੋਵੇਗਾ। ਉਸ ਤੋਂ ਬਾਅਦ ਜਿਹੜੇ ਪਬਲਿਕ ਪਰੇਸ਼ਾਨ ਹੈ ਇਸ ਗੱਲ ਹੁੰਦੀ ਵੀ ਚੋਟਾਂ ਲੱਗ ਗਈਆਂ, ਗੱਡੀਆਂ ਪਲਟੀ ਖਾ ਜਾਂਦੀਆਂ, ਉਸ ਤੋਂ ਬਚਾਅ ਹੋ ਜਾਏਗਾ। ਜਿਹੜਾ ਦੁਕਾਨਦਾਰ ਹੈ, ਉਹ ਕਾਰੋਬਾਰ ਤੋਂ ਇਸ ਟਾਈਮ ਵਾਂਝੇ ਨੇ, ਉਹ ਥੋੜ੍ਹਾ ਰੁੱਝ ਜਾਣਗੇ, ਕੋਈ ਕਸਟਮਰ ਆਏਗਾ, ਰੁਕੇਗਾ। ਇਸ ਕਰਕੇ ਅਪੀਲ ਇਹੀ ਕਰਦੇ ਹਾਂ ਵੀ ਇਸ ਨੂੰ ਬਣਾਇਆ ਜਾਵੇ ਜਾਂ ਰਿਪੇਅਰ, ਕਮ ਸੇ ਕਮ ਰਿਪੇਅਰ ਤਾਂ ਹੋਣੀ ਚਾਹੀਦੀ ਹੈ। ਨਾ ਰਿਪੇਅਰ ਹੋ ਰਹੀ ਹੈ ਤੇ ਨਾ ਬਣ ਰਹੀ ਹੈ।
ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ Aam Aadmi ਪਾਰਟੀ ਦੀ ਸਰਕਾਰ ਹੈ ਤੇ Aam Aadmi ਪਾਰਟੀ ਸਰਕਾਰ ਦੇ ਇਲੈਕਸ਼ਨ ਤੋਂ ਪਹਿਲਾਂ ਦੀਆਂ ਜਿਹੜੀਆਂ ਕੁਝ ਗੱਲਾਂ, ਵਾਅਦੇ ਕੀਤੇ ਗਏ ਸੀ ਲੋਕਾਂ ਦੇ ਨਾਲ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਸੀ ਕਿ ਪਾਣੀ ਦੀ ਨਿਕਾਸੀ ਕੀਤੀ ਜਾਵੇਗੀ, ਜਿਹੜੀਆਂ ਸੜਕਾਂ ਦੀ ਸੁਵਿਧਾ ਦਿੱਤੀ ਜਾਵੇ ਲੋਕਾਂ ਨੂੰ। ਤੁਸੀਂ ਦੇਖ ਸਕਦੇ ਜਿਹੜੀ ਇੱਕ ਤਸਵੀਰ ਲੁਧਿਆਣਾ ਦੇ ਤਾਜਪੁਰ ਰੋਡ ਤੇ ਹੁੰਦਲ ਚੌਂਕ ਦੀ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ, ਜਿੱਥੇ ਆਵਾਜਾਈ ਵਾਲੇ ਲੋਕਾਂ ਨੂੰ ਕੀ ਪਰੇਸ਼ਾਨੀਆਂ ਤੇ ਕੀ ਦਿੱਕਤਾਂ ਆ ਰਹੀਆਂ, ਤੁਸੀਂ ਆਪ ਹੀ ਦੇਖ ਲਵੋ ਇਹ ਤਸਵੀਰਾਂ ਦੇ ਰਾਹੀਂ। ਤੇ ਦੂਜੇ ਪਾਸੇ ਇੱਥੇ ਦੇ ਕੁਝ ਸਥਾਨਕ ਲੋਕ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਇਸ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਲੋਕ ਕਾਫੀ ਪਰੇਸ਼ਾਨ ਨੇ। ਕਈ ਲੋਕਾਂ ਦਾ ਜਿਹੜਾ ਰੁਜ਼ਗਾਰ ਹੈ ਇਸ ਕਰਕੇ ਮਰਦਾ ਹੈ, ਕਿਉਂਕਿ ਇਹ ਜਿਹੜੀ ਸੜਕ ਹੈ ਟੁੱਟੀ ਹੋਈ ਹੈ ਕਾਫੀ ਹੱਦ ਤੱਕ। ਜਿਹੜਾ ਇੱਥੇ ਪਾਣੀ ਜਿਹੜਾ ਕਿ ਇੱਕ ਬਰਸਾਤ ਜਿਹੜੀ ਕੱਲ੍ਹ ਹੋ ਕੇ ਹਟੀ ਹੈ, ਤਾਂ ਉਸ ਬਰਸਾਤ ਤੋਂ ਬਾਅਦ ਇੱਥੇ ਇਹਨਾਂ ਦਾ ਜਿਹੜਾ ਕਾਰੋਬਾਰ ਹੈ ਉਹ ਬੰਦ ਹੋ ਗਿਆ, ਕਿਉਂਕਿ ਆਵਾਜਾਈ ਵਾਲੇ ਲੋਕ ਪਾਣੀ ਕਰਕੇ ਜਿਹੜਾ ਇਹਨਾਂ ਦੀਆਂ ਦੁਕਾਨਾਂ ਦੇ ਅੰਦਰ ਤਾਂ ਗਾਹਕ ਜਿਹੜਾ ਆਂਦਾ ਨਹੀਂ ਹੈ, ਤਾਂ ਲੋਕ ਕਾਫੀ ਪਰੇਸ਼ਾਨ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ ਇੱਥੇ ਦੇ ਕੁਝ ਸਥਾਨਕ ਲੋਕਾਂ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਮ ਅੰਕਲ?
ਜਸਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਜਿਹੜਾ ਏਰੀਆ ਦੇ ਵਿੱਚ ਜਿਹੜੀ ਸੜਕਾਂ ਖਰਾਬ?
ਇਹਦਾ ਇੰਨੀਆਂ ਸੜਕਾਂ ਦਾ ਬੁਰਾ ਹਾਲ ਆ ਜੀ, ਪਾਣੀ ਖੜ ਜਾਂਦਾ ਇੱਥੇ, ਲੋਕ ਮਖੌਲ ਕਰਦੇ ਆ ਕੇ ਵੀ ਮੱਛੀਆਂ ਪਾਲ ਲਓ, ਵੀ ਪੀਪੇ ਲਾ ਲਓ, ਸੜਕ ਅਸੀਂ ਬਣਵਾ ਦਿੰਨੇ ਆ। ਸਾਰੇ ਟੈਂਪੂ ਵਾਲੇ ਖੜ ਖੜ ਕਹਿ ਕੇ ਜਾਂਦੇ ਨੇ ਵੀ ਸੜਕ ਬਣਵਾ ਦਿਓ ਜੀ, ਪੈਸੇ ਅਸੀਂ ਲਾ ਦੇਵਾਂਗੇ।
ਅੱਛਾ ਜੀ। ਤੇ ਤੁਹਾਡੇ ਏਰੀਆ ਦੇ ਵਿਧਾਇਕ ਆ, ਉਹਨਾਂ ਨੂੰ ਤੁਸੀਂ ਕਦੀ ਕੰਪਲੇਂਟ ਨਹੀਂ ਕੀਤੀ ਵੀ ਜਿਹੜਾ ਇਹ ਹਾਲ ਬਣਿਆ ਹੋਇਆ ਤੇ ਮੱਛੀਆਂ ਤਾਰਨ ਦਾ ਲੋਕੀ ਸਾਡੇ ਏਰੀਆ ਦਾ ਮਜ਼ਾਕ ਉਡਾਉਣ ਲੱਗ ਗਏ ਆ, ਸਾਡੀ ਦੁਕਾਨਦਾਰੀ ਵੀ ਖਰਾਬ ਹੁੰਦੀ ਹੈ, ਤੇ ਕਦੀ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੰਪਲੇਂਟ ਨਹੀਂ ਕੀਤੀ?
ਉਹਨਾਂ ਨੂੰ ਤਿੰਨ ਵਾਰੀ ਕਿਹਾ ਜੀ, ਦੋ ਵਾਰੀ ਸੜਕ ਤੇ ਵੀ ਜਾਮ ਲਾਇਆ, 10 ਦਿਨ ਦਾ 15 ਦਿਨ ਦਾ ਵਾਅਦਾ ਕਰਕੇ ਚਲੇ ਜਾਂਦੇ ਆ, ਕੋਈ ਨਹੀਂ ਬਣਾਉਂਦਾ ਹੈਗਾ, ਕੋਈ ਸੁਣਵਾਈ ਨਹੀਂ ਹੁੰਦੀ ਇੱਥੇ।
ਅੱਛਾ ਜੀ। ਤੇ ਤੁਹਾਨੂੰ ਯਾਦ ਹੋਣਾ ਕਿ ਇਹ ਜਿਹੜੀ ਪਹਿਲਾਂ ਜਿਹੜੀ ਸੜਕ ਕਦੋਂ ਬਣੀ ਸੀਗੀ ਅੱਜ ਤੋਂ ਪਹਿਲਾਂ?
ਪਹਿਲਾਂ ਤਕਰੀਬਨ 10 ਸਾਲ ਪਹਿਲਾਂ ਬਣੀ ਸੀ।
ਅੱਛਾ, ਤੇ 10 ਸਾਲ ਤੋਂ ਬਾਅਦ ਹਜੇ ਤੱਕ ਇਹ ਸੜਕ ਦੁਬਾਰਾ ਨਹੀਂ ਬਣੀ।
ਉਹ ਤੋਂ ਬਾਅਦ ਸੀਵਰੇਜ ਪਾਉਣ ਲਈ ਪੱਟੀ ਗਈ, ਮੁੜ ਕੇ ਅੱਜ ਤੱਕ ਬਣੀ ਨਹੀਂ, 5 ਸਾਲ ਹੋ ਗਏ ਪੱਟ ਹੋਈ ਨੂੰ।
ਅੱਛਾ ਜੀ।
ਹਾਂਜੀ।
ਤੇ ਕਾਰੋਬਾਰ ਨੂੰ ਕਿੱਦਾਂ ਦਾ ਅਸਰ ਪੈਂਦਾ? ਕਿਉਂਕਿ ਕੱਲ ਜਿਹੜੀ ਇੱਕ ਮਿੰਟ, ਕੱਲ ਜਿਹੜੀ ਬਾਰਿਸ਼, ਕੱਲ ਬਾਰਿਸ਼ ਹੋ ਕੇ ਹਟੀ ਆ, ਇੱਥੇ ਤਲਾਬ ਵਾਲਾ ਮਾਹੌਲ ਹੋ ਗਿਆ ਹੋਣਾ।
ਕਾਰੋਬਾਰ ਦਾ ਰਹੇ ਹੀ ਨਹੀਂ ਜੀ, 1 ਰੁਪਈਏ ਚੋਂ 10 ਪੈਸੇ ਨੇ ਬਸ। ਬਾਰਿਸ਼ ਹੋ ਕੇ ਦੁਕਾਨਾਂ।
ਤੇ ਅੱਜ ਵੀ ਜੇ ਦੇਖੀਏ ਤਾਂ ਇੱਥੇ ਤੁਸੀਂ ਦੱਸਦੇ ਪਏ ਕਿ ਲੋਕ ਸਾਨੂੰ ਮਜ਼ਾਕ ਮਖੌਲ ਕਰਦੇ ਨੇ ਕਿ ਮੱਛੀਆਂ ਪਾਲ ਲਵੋ, ਤੇ ਇਹ ਜਿਹੜੀ ਇਹਦੀ ਤੁਸੀਂ ਦੱਸਦੇ ਨਹੀਂ ਉਹਨਾਂ ਨੂੰ ਜਾ ਕੇ ਵਿਧਾਇਕ ਸਾਹਿਬ ਨੂੰ?
ਹਾਂਜੀ ਹਾਂਜੀ ਹਾਂਜੀ। ਇਹ ਸੁਣਵਾਈ ਨਹੀਂ ਜੀ ਕਰਦਾ, ਅੱਗੇ ਇੰਨੀ ਵਾਰੀ ਦੱਸਿਆ ਜਾ ਕੇ, ਹੁਣ ਕਿਹੜਾ ਪੁੱਛਦਾ, ਹੁਣ ਕੋਈ ਸੁਣਵਾਈ ਨਹੀਂ ਹੈਗੀ। ਜਾਂ ਸੁਣਵਾਈ ਨਹੀਂ ਕੋਈ, ਸਾਰੇ ਅੱਕੇ ਪਏ ਆ।
ਠੀਕ ਹੈ।
ਜਦ ਬਰਸਾਤ ਆਉਂਦੀ ਆ ਦੁਕਾਨਾਂ ਬੰਦ ਕਰਕੇ ਭੱਜ ਜਾਂਦੇ ਆ ਘਰ ਨੂੰ,
ਮਤਲਬ ਬਰਸਾਤ ਆ ਜਾਂਦੀ ਹੈ, ਤੁਹਾਡੀ ਛੁੱਟੀ ਹੋ ਜਾਂਦੀ ਹੈ, ਫਿਰ ਜਿਹੜਾ ਆਪਣਾ ਕਾਰੋਬਾਰ ਵੀ ਬੰਦ ਹੋ ਜਾਂਦਾ।
ਕਾਰੋਬਾਰ ਵੀ ਬੰਦ ਹੋ ਜਾਂਦੇ ਆ, ਘਰ ਨੂੰ ਭੱਜ ਜਾਂਦੇ ਸਾਰੇ, ਕੋਈ ਰੁਕਦਾ ਹੀ ਨਹੀਂ। ਉਹ ਬਿਜਲੀ ਇਹੋ ਜਿਹੀ ਆ, ਬਿਜਲੀ ਆਉਂਦਾ ਨਹੀਂਗਾ ਕੋਈ ਠੀਕ ਕਰਨ। ਕੱਲ੍ਹ ਦਾ ਪਰਸੋਂ ਦਾ ਟਰਾਂਸਫਾਰਮ ਖਰਾਬ ਹੋਇਆ, ਕੋਈ ਠੀਕ ਕਰਨ ਹੀ ਨਹੀਂ ਆਇਆ।
ਅੱਛਾ ਜੀ। ਅੱਜ ਹੋਇਆ ਠੀਕ।
ਅੱਜ ਪੈਸੇ ਦੇ ਕੇ ਠੀਕ ਕਰਾਇਆ, ਉੱਦਾਂ ਕੋਈ ਕਰਦਾ ਹੀ ਨਹੀਂ ਹੈਗਾ।
ਅੱਛਾ, ਉਹ ਤੁਹਾਨੂੰ ਆਪਣਾ ਪਰਸਨਲ ਬੁਲਾ ਕੇ ਬਿਜਲੀ ਵਾਲਾ ਕਰਾਣੀ ਪਈ।
ਹਾਂ, ਆਪਣੀ ਪਰਸਨ ਬੁਲਾ ਕੇ ਕੀਤਾ, ਕੋਈ ਪ੍ਰਸ਼ਾਸਨ ਸੁਣਦਾ ਹੀ ਨਹੀਂ ਹੈਗਾ, ਨਾ ਬਿਜਲੀ ਬੋਰਡ ਸੁਣਦਾ।
ਅੱਛਾ, ਤੇ ਮਤਲਬ ਫਿਰ ਜਿਹੜੇ ਜਿਨ੍ਹਾਂ ਨੂੰ ਤੁਸੀਂ ਵੋਟ ਪਾਈ ਆ ਤੇ ਉਹ ਕੋਈ ਕੰਮ ਨਹੀਂ ਆਉਂਦੇ ਫਿਰ?
ਉਹ ਵੋਟ ਦਾ ਨਾਂ ਲਈ ਆ ਜੀ, ਕਹਿੰਦੇ ਬਦਲਾਅ ਆਊਗਾ, ਕੋਈ ਬਦਲਾਅ ਨਹੀਂ ਆਇਆ, ਖਰਾਬ ਹੀ ਹੋਇਆ ਸਾਰਾ ਕੁਝ।
ਅੱਛਾ, ਇਹ ਬਦਲਾਅ ਇਹੀ ਆ ਬਸ ਆਇਆ।
ਬਦਲਾਅ ਇਹੀ ਆ ਵੀ ਤਲਾਅ ਬਣ ਗਈ ਸਾਡੀ ਸੜਕ।
ਅੱਛਾ, ਵੀ ਮੱਛੀਆਂ ਪਾਲੋ, ਨਹਾਓ ਹੈ।
ਮੱਛੀਆਂ ਪਾਲਣ ਨੂੰ। ਹਾਂ, ਨਹਾਓ।
ਸਵੀਮਿੰਗ ਪੂਲ ਦੀ ਲੋੜ ਨਹੀਂ।
ਸਵੀਮਿੰਗ ਪੂਲ ਦੀ ਲੋੜ ਨਹੀਂ ਹੈਗੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਲੋਕ, ਇਹ ਹੁੰਦਲ ਚੌਂਕ ਦੇ ਲੋਕ ਨੇ, ਜਿਹੜੇ ਸਥਾਨਕ ਇੱਥੇ ਦੇ ਮਾਰਕੀਟ ਦੇ ਲੋਕ ਨੇ। ਹੋਰ ਵੀ ਮਾਰਕੀਟ ਦੇ ਗੱਲ ਕਰ ਲੈਂਦੇ ਆ। ਬਾਬਾ ਜੀ ਪੁਰਾਣੇ ਨੇ ਤਾਂ ਬਾਬਾ ਜੀ ਨਾਲ ਵੀ ਗੱਲ ਕਰਨੀ। ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਸਵਰਨ ਸਿੰਘ।
ਬਾਬਾ ਜੀ, ਕਿੰਨੇ ਸਾਲ ਤੋਂ ਦੇਖ ਰਹੇ ਹੋ ਆ ਸੜਕ ਦਾ ਹਾਲ?
ਇਹ ਤਾਂ ਜੀ ਬਹੁਤ ਸਾਲ ਹੋ ਗਏ।
ਅੱਛਾ ਜੀ।
ਪਹਿਲਾਂ ਹੀ ਬਣ ਲਈ, ਬਣ ਲਈ, ਹੁਣ ਮੁੜ ਕੇ ਨਹੀਂ ਸੜਕ ਬਣੀ। ਆਹ ਨਾ ਕੋਈ ਉਹਦਾ ਐਂ ਸੋਚੋ ਆ ਮੁੰਡੀਆਂ ਲਾਗ ਵਿਧਾਇਕ ਉਹ ਬਾ ਜਾ ਗਿਆ, ਉਹਨੂੰ ਨਹੀਂ ਪਤਾ ਹੈ, ਪਤਾ ਸਭ ਨੂੰ ਉਹਨੂੰ ਪਤਾ। ਜਾਂ ਦੋ ਡਿੰਗਾ ਪਰ ਬੈਠਿਆ ਹੈ, ਉਹ ਆ ਕੇ ਇੱਕ ਦਿਨ ਵੀ ਸਾਰ ਨਹੀਂ ਉਹਨੇ ਲਈ ਹੈ।
ਅੱਛਾ ਜੀ।
ਆਉਣੇ ਗੱਡੀਆਂ ਮੈਂ ਚਲੇ ਜਾਂਦੇ, ਉਹਨਾਂ ਨੂੰ ਕਿਹੜਾ ਉਹ ਹੈਗਾ ਫਿਕਰ ਹੈ, ਦੁੱਖ ਹੈ?
ਅੱਛਾ ਜੀ।
ਕੋਈ ਦੁੱਖ ਨਹੀਂ ਉਹਨਾਂ ਨੂੰ ਹੈ ਤਾਂ ਕੋਠੀਆਂ 'ਮਾ ਬੈਠੇ। ਦੁੱਖ ਤਾਂ ਹੁਣ ਸਾਨੂੰ ਹੈ ਜਿਹਦਾ ਕਾਰੋਬਾਰ ਹੀ ਭੈਣ ਚੋ ਖੜ ਗਿਆ, ਦੁਕਾਨਾਂ ਖੜੀਆਂ, ਗਾਹਕ ਨਹੀਂ ਕੋਈ ਆਉਂਦਾ, ਆਊਗਾ ਕਿੱਥੇ ਨੂੰ ਇੱਥੇ? ਅਗਲਾ ਕਹਿੰਦਾ ਗੱਡੀ ਤੜਾਉਣੀ ਅਸੀਂ,
ਬਿਲਕੁਲ ਬਾਬਾ ਜੀ।
ਸੱਟ ਵੱਜਿਆ। ਕਈ ਤਾਂ ਟੈਂਪੂ ਆ ਜਿਹੜੇ ਛੋਟੇ ਬੈਟਰੀਆਂ ਵਾਲੇ ਨਾ, ਇਹ ਗਿਰੇ ਵੇ ਕੱਢੇ ਹੇਠਾਂ ਦੇ ਜਨਾਨੀਆਂ ਵੀ। ਦੱਸ ਆਹ ਹਾਲ, ਆਹ ਹਾਲ ਹੈ ਉਰੇ। ਇਹ ਟੈਂਪੂ ਵਾਲੇ ਨੂੰ ਪੁੱਛ ਕੇ ਦੇਖ ਲੈ, ਜਨਾਨੀਆਂ ਡਰਦੀਆਂ ਬੈਠਦੀਆਂ ਨਹੀਂ ਇੱਥੇ, ਉੱਥੇ ਤੇ ਲੈ ਕੇ ਆਏ, ਆਹ ਹਾਲ ਹੋਇਆ ਵਾ। ਦੱਸ ਵਿਧਾਇਕਾਂ ਨੂੰ ਪਤਾ, ਸਭ ਨੂੰ ਪਤਾ ਹੈ, ਪਰ ਇਹ ਕਰਦੇ ਨਹੀਂ। ਵੋਟ ਕੇ ਮੌਕਾ ਆਉਂਦੇ ਹੈਗੇ, ਨਹੀਂ ਆਉਂਦੇ ਹੈ।
ਬਾਬਾ ਜੀ, ਜਦੋਂ ਇਲੈਕਸ਼ਨ ਆਉਂਦੇ ਆ ਕਾਫੀ ਮੀਟਿੰਗਾਂ ਰੱਖੀਆਂ ਜਾਂਦੀਆਂ, 10 ਬੰਦੇ ਇਕੱਠੇ ਕਰ ਲਏ, 10 ਨੂੰ ਤੁਸੀਂ ਲੈ ਆਈਓ, ਅੱਗੇ ਦੀ ਅੱਗੇ ਬੰਦੇ ਇਕੱਠੇ ਕਰ ਲਿੱਤੇ ਜਾਂਦੇ ਆ।
ਹਾਂ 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 ਹਾਂ, ਐਂ ਕਰੂੰਗਾ। ਇੱਕ ਡੱਕਾ ਨਹੀਂ ਕਰਿਆ ਇਹਨਾਂ ਨੇ, ਇੱਕ ਡੱਕਾ ਹੈ ਸਾਰਾ ਝਾੜੂ ਵਾਲਿਆਂ ਦਾ। ਝਾੜੂ ਵਾਲਿਆਂ ਨੇ ਤਾਂ ਐਸਾ ਝਾੜੂ ਫੇਰਿਆ ਨਾ, ਪੂਰਾ ਝਾੜੂ ਫੇਰਤਾ ਇਹਨਾਂ ਨੇ ਪੰਜਾਬ ਮਾ। ਹੋਰ ਤਾਂ ਤੂੰ ਦੱਸ ਕਿਆ ਕਹਿਣਾ।
ਅੱਛਾ ਜੀ।
ਹਾਂ ਹਾਂ,
ਅੱਛਾ ਜੀ। ਇਹ ਆਮ ਆਦਮੀ ਪਾਰਟੀ ਕਹਿੰਦੇ ਆ ਵੀ ਆਪਣੇ ਆਪ ਨੂੰ ਆਮ ਆਦਮੀ ਕਹਿੰਦੇ ਆ, ਲੇਕਿਨ
ਕਹਿਣਾ ਤਾਂ ਮੈਂ ਕਹਿ ਦੂੰਗਾ ਮੈਂ ਫਲਾਣਾ ਸਾਂ, ਪਰ ਜੇ ਕਰੇ ਤਾਂ ਹੈ।
ਹਾਂਜੀ
ਝਾੜੂ ਗੱਲ ਤਾਂ ਕਰਿਆ ਤਾਂ ਇੱਕ ਮੁੱਠ ਹੋ ਕੇ ਲੋਕਾਂ ਨੇ ਵੋਟਾਂ ਪਾਈਆਂ, ਝਾੜੂ ਵਾਲਾ ਬਣਾ ਤਿਆ।
ਜੀ
ਪਰ ਝਾੜੂ ਵਾਲਾ ਜਦੋਂ ਬਣ ਗਿਆ, ਉਹਨੇ ਐਸਾ ਝਾੜੂ ਫੇਰਿਆ, ਮੁੜ ਕੇ ਯਾਦ ਰੱਖੂਗੇ।
ਹਾਂਜੀ।
ਹਾਂ, ਉਹਨਾਂ ਰਗੜ ਤਿਆ।
ਤੇ ਇਹ ਸੜਕ ਬਾਰੇ ਕੀ ਕਹਿਣਾ ਚਾਹੋਗੇ?
ਸੜਕ ਬਾਰੇ ਅਸੀਂ ਤਾਂ ਬਈ ਸਾਡੀ ਆ ਸੜਕ ਬਣ ਜਾਏ ਤਾਂ ਮਾੜਾ ਮੋਟਾ ਆਉਂਦਾ ਜਾਂਦਾ ਸਭ ਦੀ ਜ਼ਿੰਦਗੀ ਸਹੀ ਹੋ ਜੂਗੀ। ਬਾਕੀ ਨਹੀਂ ਤਾਂ ਫਿਰ ਹੁਣ ਦੇਖ ਲੈ, ਅਸੀਂ ਸੱਟਾਂ ਖਾਈ ਜਾਣੀਆਂ, ਕੋਈ ਗਿਰ ਗਿਆ ਕੋਈ ਠਾਲ ਤਿਆ, ਕੋਈ ਗਿਰ ਗਿਆ ਕੋਈ ਠਾਲ ਤਿਆ, ਆਹੀ ਹੋਈ ਜਾਣਾ ਫਿਰ, ਹੁਣ ਤੱਕ ਹੁੰਦਾ ਹੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਨਗਰ ਨਿਗਮ ਦੀਆਂ ਵੀ ਵੋਟਾਂ ਆ ਰਹੀਆਂ, ਇਲੈਕਸ਼ਨ ਆ ਰਹੇ ਆ, ਤੇ ਵੋਟ ਕਿਹਨੂੰ ਪਾਓਗੇ ਤੁਸੀਂ?
ਹਾਂ ਹਾਂ ਹਾਂ, ਵੋਟ ਹੁਣ ਤਾਂ ਕਿਸੇ ਨੂੰ ਪਾਉਣੀ ਹੋਣੀ ਬਾਈ, ਅਸੀਂ ਤਾਂ ਅੱਕ ਗਏ ਪਾਉਣੀ ਜਾਂ ਕੋਈ ਕਰਦਾ ਹੀ ਨਹੀਂ ਹੈ, ਵੋਟ ਹੁਣ ਕਿਹਨੂੰ ਪਾਵਾਂ ਅਸੀਂ ਦੱਸ?
ਅੱਛਾ ਜੀ। ਮਨ ਟੁੱਟ ਗਿਆ।
ਮਨ ਟੁੱਟ ਗਿਆ ਜਦ ਕੋਈ ਕੰਮ ਹੀ ਨਹੀਂ ਕਰਦਾ। ਕਰ ਕਰਾ ਕੇ ਸਾਰਾ ਮੈਂ ਵੋਟ ਪਾਊਂਗਾ, ਮੈਂ ਵੋਟ ਪਾਓ, ਮੈਂ ਇਹ ਕਰੂੰ, ਮੈਂ ਬਾਹ ਕਰੂੰ, ਮੁੜ ਕੇ ਕੋਈ ਨਹੀਂ ਆਉਂਦਾ, ਆਉਂਦਾ ਹੀ ਨਹੀਂ, ਆਉਂਦਾ ਹੀ ਨਹੀਂ ਹੈ, ਦਰਸ਼ਨ ਹੀ ਨਹੀਂ ਦਿੰਦੇ, ਦਰਸ਼ਨ ਨਹੀਂ ਦਿੰਦੇ।
ਅੱਛਾ ਜੀ। ਭਾਈ ਤੁਹਾਡਾ ਕੀ ਨਾਮ ਹੈ ਬਾਈ?
ਹਾਂ,
ਨਿਹਾਲ ਭਾਈ।
ਬਾਈ, ਕੀ ਕੰਮ ਆ ਆਪਣਾ?
ਆ ਸਾਹਮਣੇ ਨਿਹਾਲ ਹੇਅਰ ਡਰੈਸਿੰਗ ਸੈਲੂਨ ਹੈ ਮੇਰੀ ਜੀ।
ਅੱਛਾ।
ਹਾਂਜੀ।
ਤੇ ਹੁਣ ਬਾਰਿਸ਼ ਹੋ ਗਈ ਆ, ਤਲਾਬ ਬਣ ਗਿਆ ਬਾਹਰ, ਤੇ ਕੰਮ ਨੂੰ ਕਿੱਦਾਂ ਫਰਕ ਪੈਂਦਾ ਫਿਰ?
ਬਸ ਕੰਮ ਪੂਰੇ ਦਿਨ ਵਿਹਲੇ, ਤੁਹਾਡੇ ਸਾਹਮਣੇ ਵਿਹਲੇ ਬੈਠੇ ਖੜੇ ਨੇ।
ਅੱਛਾ।
ਆ ਸਾਰੇ ਦੁਕਾਨਦਾਰ ਦੇਖੋ, ਸਾਰੇ ਵਿਹਲੇ ਖੜੇ ਨੇ।
ਵਿਹਲੇ ਬਾਈ ਇੱਥੇ ਤਾਂ ਸਾਰੇ
ਫਿਰ ਰੋਜੀ ਰੋਟੀ ਕਿੱਦਾਂ ਚੱਲਦੀ ਹੈ ਫਿਰ?
ਬਸ ਚਲੀ ਜਾ ਰਹੀ ਹੈ ਧੱਕੇ ਨਾਲ।
ਧੱਕੇ ਨਾਲ।
ਹਾਂਜੀ, ਪਹਿਲੇ ਵਾਂਗੂ ਮਜ਼ਾ ਨਹੀਂ ਰਹਿ ਗਿਆ, 4-5 ਸਾਲ ਹੋ ਗਏ, ਸਾਰੇ ਵਿਹਲੇ ਬੈਠੇ ਦੁਕਾਨਦਾਰ।
ਪੱਕੀ ਗੱਲ ਇਹ
ਹਾਂਜੀ।
ਤੇ ਏਰੀਏ ਦੇ ਵਿੱਚ ਕਈ ਦੁਕਾਨਾਂ ਦੇ ਦੱਸਿਆ ਜਾ ਰਿਹਾ ਕਿ ਸ਼ੀਸ਼ੇ ਸ਼ਾਸ਼ੇ ਵੀ ਟੁੱਟ ਜਾਂਦੇ ਆ,
ਬਿਲਕੁਲ ਬਿਲਕੁਲ, ਮੇਰਾ ਦੇਖੋ ਦੋ ਵਾਰੀ ਟੁੱਟਿਆ, ਦੋ ਵਾਰੀ ਬਣਾਇਆ ਮੈਂ ਤਾਂ ਜੀ।
ਤੁਹਾਡਾ ਵੀ ਟੁੱਟ ਗਿਆ ਸ਼ੀਸ਼ਾ?
ਹਾਂਜੀ ਹਾਂਜੀ, ਸਾਰੇ ਟੁੱਟਿਆ।
ਸਾਰੇ ਵੀ ਟੁੱਟ ਗਏ ਦੁਕਾਨ ਦਾ। 20,000 ਦੇ ਸ਼ੀਸ਼ੇ ਤੂੰ ਮੌਕੇ ਪਰ ਦੇਖ ਲੈ, 20,000 ਦੇ ਸ਼ੀਸ਼ੇ ਟੁੱਟ ਗਏ।
ਅੱਛਾ ਜੀ।
ਹੁਣ ਪੱਲੜ ਲਾਏ ਹਾਰ ਕੇ ਡਰਦਿਆਂ ਨੇ, ਦੁਬਾਰੇ ਨਹੀਂ ਲਾਏ ਵੀ ਕਿਤੇ ਫੇਰ ਨਾ ਸਾਲਾ 20ਵਾਂ ਕਹਾਣੀ ਪੈ ਜਾਏ।
ਹਾਂਜੀ।
ਐਡੇ ਐਡੇ ਸ਼ੀਸ਼ੇ ਹੈਗੇ।
ਕਈ ਦੁਕਾਨਾਂ ਵਾਲਿਆਂ ਨੇ ਜਿਹੜਾ ਡਰਦੇ ਮਾਰੇ ਪਲਾਈਆਂ ਲਗਾ ਲਈਆਂ ਸ਼ੀਸ਼ੇ ਦੀ ਬਜਾਏ, ਹਨਾ?
ਪਲਾਈਆਂ ਹੀ ਆ, ਜਾ ਕੇ ਮੈਂ ਪਲਾਈਆਂ ਲਾਈਆਂ ਮੈਂ, ਜਿਹੜੇ ਬੜੇ ਸ਼ੀਸ਼ੇ ਸਾਰੇ ਦੋ ਟੁੱਟ ਗਏ, ਦੋ ਇੱਧਰ ਦੀ ਉਹ ਮੈਂ ਟੁੱਟ ਗਏ। ਕੱਪੜੇ ਵਾਲੀ ਕੀ ਦੁਕਾਨ ਹੈ, ਉਹਦਾ ਵਿਚਾਰੇ ਦਾ ਸ਼ੀਸ਼ਾ ਬੜਾ ਤਕੜਾ ਤਾਂ ਉਹ ਟੁੱਟਿਆ, 2 ਕੁ ਮਹੀਨੇ ਹੋਏ। ਹਾਰ ਕੇ ਉਹਨਾਂ ਵਿਚਾਰੇ ਨੇ ਕੱਪੜਾ ਲਾਇਆ। ਦੱਸ ਕਿਆ ਕਰੇ, ਇਹ ਹਾਲ ਹੁੰਦੇ ਉਰੇ ਦੱਸ। ਹਾਂ।
ਸੋ ਇਹ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਹੁੰਦਲ ਚੌਂਕ ਦੀਆਂ ਤਸਵੀਰਾਂ, ਜਿੱਥੇ Aam Aadmi ਪਾਰਟੀ ਦੀ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਸੀਗੇ ਕਿ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਲੇਕਿਨ ਬਦਲਾਅ ਦੀ ਜੇ ਗੱਲ ਕਰੀਏ ਤਾਂ ਜਿਹੜਾ ਇਹ ਬਦਲਾਅ ਆ, ਤੁਹਾਨੂੰ ਸਾਫ਼-ਸਾਫ਼ ਇੱਥੇ ਨਜ਼ਰ ਆ ਰਿਹਾ ਕਿ ਇਹ ਆ ਬਦਲਾਅ। ਜਿਹੜੇ ਲੋਕ ਕਹਿ ਰਹੇ ਨੇ ਕਿ ਸਾਨੂੰ ਲੋਕ ਮਖੌਲ ਕਰਨ ਲੱਗ ਪਏ ਕਿ ਇੱਥੇ ਹੁਣ ਮੱਛੀਆਂ ਪਾਲਵੋ, ਡੱਬੇ ਰੱਖ ਲਵੋ, ਤਾਂ ਤੁਸੀਂ ਹੁਣ ਮੱਛੀਆਂ ਹੀ ਪਾਲਣ ਲੱਗ ਜਾਓ। ਤਾਂ ਇਹ ਜਿਹੜੀ Aam Aadmi ਪਾਰਟੀ ਸਰਕਾਰ ਨੂੰ ਜਿਹੜੀ ਲੋਕਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਸਾਡੇ ਵੱਲ ਵੀ ਦੇਖੋ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਨਵੀਆਂ ਅਪਡੇਟਾਂ ਦੇ ਨਾਲ ਲੈ ਕੇ ਤੁਰਾਂਗੇ, ਤੁਹਾਡੇ ਨਾਲ ਜੁੜਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੇ ਨਾਲ ਮੈਂ ਤੁਸ਼ਾਰ ਕਪੂਰ, on air.